ਜੈ ਹੋ ਉਸਤਾਦ ਦੀ। ਪਰੇ ਹਟ ਕੇ ਬੈਠ। ਹਾਂ, ਮੈਂ ਉਹੋ ਜਿਹੀ ਚੇਲੀ ਨਹੀਂ ਹੈਗੀ। ਉਸਤਾਦ ਜੀ, ਆਪਾਂ ਅੱਜ ਕਰਨਾ ਕੀ ਆ?
ਗੱਲ ਸੁਣ, ਗੱਲ ਸੁਣ ਲੈ।
ਇਹ ਤਾਂ
ਧੱਕ ਪੈ ਗਈ, ਧੱਕ ਪੈ ਗਈ, ਮੈਂ ਤੈਨੂੰ ਦੱਸਦਾ, ਜਦ ਜੋੜੀ ਬਣਾ ਲਈ ਮੇਰੇ ਨਾਲ।
ਜਦੋਂ ਬਾਹਰਲੇ ਮੂਹਰੇ ਬੈਠੇ ਹੋਇਆ ਕਰਨਗੇ, ਪੂਰਾ ਐਂ ਜਦੋਂ ਕਰਿਆ, 100-100 ਡਾਲਰ ਦੇਣਗੇ ਉਹ।
ਹੈਂ। ਲੱਗੀ ਤਿੱਤਰੀ।
ਹਾਏ ਹਾਏ।
ਨੀ ਕਿਹੜਾ ਸਾਡੀ ਪੈੜ ਕੱਢ ਲੂ, ਨੀ ਉੱਡ ਚੱਲੀਏ।
ਮਿੱਤਰਾ ਪੈਰ ਦਿਆ ਛਿੱਤਰਾ ਵੇ ਸੁਣ ਮਿੱਤਰਾ।
ਓਏ ਹੋਏ।
ਮਿੱਤਰਾ ਪੈਰ ਦਿਆ ਛਿੱਤਰਾ, ਕੱਸ ਕੇ ਟੁੱਟ ਜਾਏਗਾ ਵੇ ਝੱਲਿਆ।
ਇੱਕ ਦਿਨ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ, ਨੀ ਕਦੇ ਮਿੱਤਰਾਂ ਦੀ।
ਆਹ ਆਹ।
ਕਦੇ ਅੱਛਾ, ਸੁੱਚਾ ਸੂਰਮਾ ਸੁਣਾਵਾਂ ਤੈਨੂੰ? ਚਲੋ, ਚਿੱਠੀ ਲਿਖ ਦਿੱਤੀ। ਜਦੋਂ ਪੜ੍ਹ ਕੇ ਵੀਰੇ ਦੇ ਤਰਾਕ ਤਰਾਕ ਕਰਕੇ ਬੀੜੇ ਪਾੜ ਗਏ। ਇਹ ਵੇਖ, ਇਹ
ਸੁਰ ਥੋੜਾ ਛੋਟਾ ਲਾਇਆ ਕਰ ਇਹਦਾ।
ਸੁਰ ਲੰਮਾ ਲਾ। ਠੀਕ ਹੈ, ਜਿੰਨਾ ਸੁਰ ਲੰਮਾ ਓਨੀ ਆਡੀਅੰਸ ਖਿੱਚੀ ਤੁਰੀ ਆਊ ਤੈਨੂੰ। ਹਿੱਟ ਹੋ ਗਏ ਆਪਾਂ, ਕਲਾਕਾਰ ਤੋਂ ਤੇਰੀ ਵੋਕਲ ਦੇਣ ਦੇ 5-6 ਲੱਖ ਲਿਆ।
ਮੇਰੀ ਗੱਲ ਸੁਣ, ਲੱਕ ਜਿਹਾ ਪਤਾ ਕਿਵੇਂ ਮਾਰਿਆ?
ਕਿਵੇਂ ਮਾਰਿਆ ਕਰੇਂਗੀ?
ਕਹਿੰਦੇ ਮਿੱਤਰਾਂ ਦੀ।
ਬੱਲੀਏ, ਨੀ ਕਿਹੜਾ ਸਾਡੀ ਪੈੜ ਕੱਢ ਲੂ, ਨੀ ਉੱਡ ਚੱਲੀਏ। ਹਾਏ।
ਤੇ ਮੇਰਾ ਫਿਰ ਪਹਿਰਾ?
ਨਹੀਂ, ਫਿਰ ਤੂੰ ਪਹਿਰਾ ਭੁੱਲ ਗਈ, ਠੀਕ ਹੈ ਨਾ? ਕੁਝ ਬੰਦੇ ਮੈਂ ਕੀ ਗੱਲ ਕਰ, ਮੈਂ ਕਹਿੰਦਾ ਹੁਰੀ ਅਗਲੇ ਤੇ ਡਰ ਵੀ ਇਹ ਤਾਂ ਗਾਣਾ ਸੀਗਾ, ਠੀਕ ਹੈ ਨਾ? ਹੁਣ ਤਾਂ ਮੈਂ ਤੈਨੂੰ ਕਾਪੀ ਫੜਾਉਂਗਾ ਫਿਰ, ਹੈਂ?
ਸੁਣ ਮਿੱਤਰਾ ਪੈਰ ਦਿਆ ਛਿੱਤਰਾ, ਵੇ ਸੁਣ ਮਿੱਤਰਾ।
ਆਹਾ।
ਮਿੱਤਰਾ ਪੈਰ ਦਿਆ ਛਿੱਤਰਾ ਵੇ, ਕੱਸ ਕੇ ਟੁੱਟ ਜਾਏਗਾ ਛੱਲਿਆ।
ਚੱਲਿਆ।
ਵੇ ਤੇਰੀ ਮੇਰੀ ਨਹੀਂ ਨਿਭਣੀ ਵੇ ਸੁਣ ਬੱਲਿਆ।
ਇਹ ਇੱਥੇ ਪਤਾ ਕੀ ਹੈ, ਜਿਹੜੇ ਮਗਰ ਆਪਣੇ ਚਾਰ ਕੋਰਸ ਵਾਲੇ ਹੋਇਆ ਕਰਨਗੇ, ਉਹਨਾਂ ਨੇ ਕਿਹਾ ਕਰਨਾ, ਬੱਲੇ ਬੱਲੇ, ਸਾਵਾ ਸਾਵਾ। ਜਿਵੇਂ ਸਿੰਗਲ ਟਰੈਕ ਤੇ ਹੋਰ ਚੱਕ ਲਾਂਗੇ ਆਪਾਂ, ਉਹਦਾ ਲਾ, ਉਹਦਾ ਲਾ। ਹੋਰ
ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ, ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ। ਬਾਰਾ ਵੀ ਤੇਰਾ ਹੈ ਚੜ੍ਹਿਆ, ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ ਹਾਣ ਗਿਆ, ਯਾਰ ਕੋਲੇ ਖੜ ਗਿਆ ਹੋਵੇਂਗਾ। ਤੇਰੇ ਉੱਤੇ ਨੀ ਕਾਹਤੋਂ ਲੱਗਦੇ?
ਹੋ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ।
ਹਾਏ ਲੱਗੀ ਤਵੇਰੀਆਂ ਵੀ ਲੱਗੀ।
ਹਾਏ ਹਾਏ।
ਓਹੋ, ਡਰਾਤੀ ਸੀ।
ਇਹ ਕਰਨਾ
ਟੋਰਾ ਟੋਰਾ ਟੋ ਚੱਕ ਟੁੱਲੀ ਦਾ, ਚੱਕ ਟਾਰਾ ਟੋਰਾ ਟੋ ਚੱਕ ਟੁੱਲੀ ਦਾ। 5 ਕੁ ਸਾਲ ਆਪਾਂ ਚੱਲ ਗਏ।
ਹਿੱਟ ਹੋ ਗਏ।
ਪੂਰੇ ਹਿੱਟ ਹੋ ਗਏ।
ਹਾਂ।
ਉਦੋਂ ਬਾਅਦ ਚ ਮੈਂ ਤੇਰੇ ਤੇ ਬਲੇਮ ਲਾ ਦੂੰ।
ਕਾਹਦਾ ਲਾ ਦੇਂਗੀ ਬਲੇਮ ਨੀ?
ਬਲਾਤਕਾਰ ਦਾ।
ਵੇ ਸੁੱਡਲੇ, ਸੁੱਡਲੇ, ਉਹ ਨਾ ਚੱਲੀ ਬਾਬਾ ਤੇ ਆਈ। ਨਹੀਂ, ਮੇਰੇ ਤਾਂ ਬਲੇਮ। ਓ ਰੰਨਾਂ ਚੰਚਲ ਹਾਰੀਆਂ, ਓਏ ਖੁਰੀ ਇਹਨਾਂ ਦੀ ਮੱਤ।